ਤੇ
ਦੀਪ ਸਿੱਧੂ, ਨੰਗਲ ਅੰਬੀਆਂ, ਸੰਦੀਪ ਤੇ ਮੂਸੇਵਾਲਾ।
ਹਾਂ, ਇਹ ਰੱਬ ਨੂੰ ਲਾਂਭਾ ਜੀ ਆਪਣਾ ਇਹ।
ਠੀਕ ਹੈ, ਸੁਣਾ ਬਾਈ।
ਤਾਂ ਲਿਖੀ ਫੁੱਟ ਗਈ ਮੱਥੇ ਦੀ, ਨੀ ਤੂੰ ਕੀ ਕੀਤਾ ਤਕਦੀਰੇ, ਸਾਨੂੰ ਫੇਰ ਦੁਬਾਰੇ ਨੀ ਲੱਭਣੇ ਤਿੰਨ ਕੀਮਤੀ ਹੀਰੇ, ਸਾਨੂੰ ਫੇਰ ਦੁਬਾਰੇ ਨੀ ਮਿਲਣੇ ਤਿੰਨ ਕੀਮਤੀ ਹੀਰੇ। ਜੇ ਗੱਲ ਚੱਲਦੀ ਖੇਡ ਕਬੱਡੀ ਦੀ, ਜੇ ਗੱਲ ਕਰੀਏ ਖੇਡ ਕਬੱਡੀ ਦੀ, ਨੰਗਲ ਅੰਬੀਆਂ ਵਾਲਾ ਚੇਤੇ ਆਉਂਦਾ। ਘਰ ਖਾਧਾ ਸੀ ਜੱਟ ਦਾ, ਤਾਈਓ ਛੜ ਛੜ ਰੇਡਰ ਢਾਉਂਦਾ। ਘਰ ਖਾਧਾ ਸੀ ਜੱਟ ਦਾ, ਤਾਈਓ ਛੜ ਛੜ ਰੇਡਰ ਢਾਉਂਦਾ। ਉਹ ਲੈ ਕੇ ਬਹਿ ਗਈ ਨੀ, ਪਰ ਲੈ ਕੇ ਬਹਿ ਗਈ ਨੀ, ਮੱਥੇ ਤੇ ਗਲਤ ਵਗੀ ਲਕੀਰੇ, ਸਾਨੂੰ ਫੇਰ ਦੁਬਾਰੇ ਨੀ ਮਿਲਣੇ ਤਿੰਨ ਕੀਮਤੀ ਹੀਰੇ, ਸਾਨੂੰ ਫੇਰ ਦੁਬਾਰੇ ਨੀ ਲੱਭਣੇ ਤਿੰਨ ਕੀਮਤੀ ਹੀਰੇ। ਜੇ ਗੱਲ ਚੱਲਦੀ ਗਾਇਕੀ ਦੀ, ਸਾਨੂੰ ਮੂਸਿਆਂ ਵਾਲਾ ਚੇਤੇ ਆਉਂਦਾ। ਆ ਨਵੀਂ ਪਨੀਰੀ ਵੀ ਜੱਟਾ ਤੇਰੇ ਗੀਤ ਵੀ ਸੁਣਦੀ ਸਾਰੇ, ਪਰ ਅੱਜ ਤੇਰੇ ਬਾਝੋਂ ਐ ਚੜ੍ਹ ਕੇ ਸਟੇਜ ਤੇ ਕੌਣ ਥਾਪੀਆਂ ਮਾਰੇ, ਪਰ ਤੇਰੇ ਬਾਝੋਂ ਐ ਚੜ੍ਹ ਕੇ ਸਟੇਜ ਤੇ ਕੌਣ ਥਾਪੀਆਂ ਮਾਰੇ। ਉਹ ਲਿਖੀ ਮੱਥੇ ਦੀ ਨੀ ਲਿਖੀ ਮੱਥੇ ਦੀ, ਜਦ ਉੱਘੜ ਸਾਹਮਣੇ ਆ ਗਈ, ਮਿੱਤਰੋ ਰਾਖੀ ਕਾਹਦੀ ਐ ਹੁਣ ਵਾੜ ਖੇਤ ਨੂੰ ਖਾ ਗਈ, ਫਿਰ ਰਾਖੀ ਕਾਹਦੀ ਐ ਜਦ ਵਾੜ ਖੇਤ ਨੂੰ ਖਾ ਗਈ। ਇਹ ਘਾਟਾ ਪੂਰਾ ਨਹੀਂ ਹੁੰਦਾ, ਸਾਡਾ ਘਾਟਾ ਪੂਰਾ ਨਹੀਂ ਹੁੰਦਾ, ਭਾਵੇਂ ਛੱਡ ਕੇ ਰਾਜੇ ਰਾਜਾਂ ਨੂੰ ਹੋ ਜਾਣ ਫਕੀਰੇ, ਸਾਨੂੰ ਫੇਰ ਦੁਬਾਰੇ ਨਹੀਂ ਲੱਭਣੇ ਤਿੰਨ ਕੀਮਤੀ ਹੀਰੇ, ਸਾਨੂੰ ਫੇਰ ਦੁਬਾਰੇ ਨਹੀਂ ਮਿਲਣੇ ਤਿੰਨ ਕੀਮਤੀ ਹੀਰੇ। ਯੁੱਧ ਹੋ ਗਿਆ ਘੋਲ ਕਿਸਾਨੀ ਦਾ, ਜਦ ਯੁੱਧ ਹੋਇਆ ਘੋਲ ਕਿਸਾਨੀ ਦਾ, ਸਾਨੂੰ ਦੀਪ ਦਾ ਚੇਤਾ ਆਇਆ। ਉਹ ਛੱਡ ਕੇ ਬੰਬਿਆਂ ਨੂੰ ਜੱਟ ਨੇ ਸੀ ਦਿੱਲੀ ਵਿੱਚ ਡੇਰਾ ਲਾਇਆ, ਉਹ ਛੱਡ ਕੇ ਬੰਬਿਆਂ ਨੂੰ ਜੱਟ ਨੇ ਸੀ ਦਿੱਲੀ ਵਿੱਚ ਡੇਰਾ ਲਾਇਆ। ਉਹ ਮਰਨੇ ਤੋਂ ਪਹਿਲਾਂ ਸੱਚ ਲਿਖ ਗਿਆ, ਕਹਿੰਦਾ ਮੈਂ ਜਿੰਦ ਦੇਸ਼ ਦੇ ਲੇਖੇ ਲਾ ਚੱਲਿਆ, ਤੁਸੀਂ ਵੀ ਇਸੇ ਰਸਤੇ ਆ ਜਾਓ ਵੀਰੇ, ਸਾਨੂੰ ਫੇਰ ਦੁਬਾਰੇ ਨਹੀਂ ਮਿਲਣੇ ਤਿੰਨ ਕੀਮਤੀ ਹੀਰੇ, ਸਾਨੂੰ ਫੇਰ ਦੁਬਾਰੇ ਨਹੀਂ ਲੱਭਣੇ ਤਿੰਨ ਕੀਮਤੀ ਹੀਰੇ। ਉਹ ਫਰੀਦਕੋਟ ਦੇ ਸਿੱਧੂ ਨੂੰ ਪੈ ਗਈ ਗੱਲ ਸੱਚੀ ਐ ਕਹਿਣੀ, ਫਰੀਦਕੋਟ ਦੇ ਸਿੱਧੂ ਨੂੰ ਪੈ ਗਈ ਗੱਲ ਸੱਚੀ ਐ ਕਹਿਣੀ, ਇਹਨਾਂ ਤਿੰਨਾਂ ਦੀ ਕੀਮਤ ਤਾਂ ਰੱਬਾ ਤੇਰੇ ਕੋਲ ਵੀ ਹੈ ਨੀ, ਇਹਨਾਂ ਤਿੰਨਾਂ ਦੀ ਕੀਮਤ ਤਾਂ ਰੱਬਾ ਤੇਰੇ ਕੋਲ ਵੀ ਹੈ ਨੀ। ਪਰ ਹੁਣ ਇਹਨਾਂ ਤਿੰਨਾਂ ਨੂੰ, ਹੁਣ ਤੂੰ ਇਹਨਾਂ ਤਿੰਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾ ਲਈ, ਸਾਥੋਂ ਤਾਂ ਖੋਹ ਲਿਆ ਪਰ ਤੂੰ ਨਾ ਕਿਤੇ ਗਵਾ ਲਈ, ਸਾਥੋਂ ਤਾਂ ਖੋਹ ਲਿਆ ਪਰ ਤੂੰ ਨਾ ਕਿਤੇ ਗਵਾ ਲਈ। ਅਸੀਂ ਵੀ ਵੋਟ ਕਿਹਨੂੰ ਪਾਉਂਗੇ?
ਹਾਂ।
ਮੈਂ ਦੱਸਤਾ ਜੀ।
ਅੱਛਾ।
ਉੱਚਾ ਲੰਮਾ ਕੱਦ, ਬੜਾ ਸੋਹਣਾ ਸਰੀਰ ਨੀ, ਦਿਲ ਵਿੱਚ ਫਿੱਟ ਹੋ ਗਈ ਉਹਦੀ ਤਸਵੀਰ ਨੀ। ਸੱਚ ਦਾ ਪੁਜਾਰੀ ਮੁੰਡਾ ਸੱਚੀਆਂ ਹੀ ਕਹਿੰਦਾ, ਨਾਮ ਉਹਦਾ ਲੱਖਾਂ ਤੇ ਸਿਧਾਣਿਆਂ 'ਚ ਰਹਿੰਦਾ। ਉਹਨੂੰ ਵੋਟ ਪਾਉਂ ਤੇ ਹੋਰ ਵੀ ਪਵਾਉਂ, ਬਸ ਹੁਣ ਉਹਦੇ ਨਾਂ ਦੇ ਗੀਤ, ਉਹਦੇ ਨਾਂ ਦੇ ਗੀਤ ਗਾਉਂ।
ਇੱਕ ਉਹਦੇ ਵਾਲਾ ਵੀ ਸੁਣਾ।
ਕਿਹੜਾ ਜੀ?
ਗੱਡੀ ਸੁਣਾ ਜਿਹੜਾ।
ਨਹੀਂ, ਉਹ ਨਹੀਂ ਜੀ।
ਉਹ ਉਹ ਥੋੜਾ ਜਿਹਾ ਬਾਹਲਾ ਟੇਢਾ ਜਿਹਾ ਉਹ।
ਇੱਕ ਮੂਸੇ ਵਾਲੇ ਤੇ ਸੁਣਾਇਆ ਸੀ। ਮੂਸੇ ਵਾਲਾ ਸੁਣਾ, ਮੂਸੇ ਵਾਲਾ ਸੁਣਾ।
ਅੱਜ ਚੱਲ ਜੂਗਾ ਬਾਈ।
ਮੂਸੇ ਵਾਲਾ ਸੁਣਾ।
ਇਹ ਚਲੋ ਉਹ ਇੱਕ ਹੋਰ ਸੁਣਾਉਣਾ ਜੀ ਤੁਹਾਨੂੰ।
ਹਾਂ।
ਤੇ ਤਿੰਨ ਯੋਧਿਆਂ ਤੇ ਬਣਾਇਆ ਜੀ ਮੈਂ ਰੱਬ ਨੂੰ।